ਰਾਸ਼ਟਰੀ ਸੁਰੱਖਿਆ ਕਾਨੂੰਨ ਯਾਨੀ ਕਿ NSA ਤਹਿਤ ਆਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਪਈ ਅਮਰਿਤਪਾਲ ਸਿੰਘ ਨੇ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਹਰਾ ਕੇ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਜਿੱਤ ਲਈ। ਵਾਰਿਸ ਪੰਜਾਬ ਦੇ ਮੁਖੀ ਅਮਰਿਤਪਾਲ ਸਿੰਘ ਨੇ ਪੰਜਾਬ ਦੀ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਵਜੋਂ ਜਿੱਤ ਦਰਜ ਕੀਤੀ ਹੈ। ਰਾਸ਼ਟਰੀ ਸੁਰੱਖਿਆ ਕਾਨੂੰਨ ਤਹਿਤ ਆਸਾਮ ਦੀ ਜੇਲ੍ਹ ਦੇ ਵਿੱਚ ਬੰਦ ਪਈ ਅਮਰਿਤਪਾਲ ਸਿੰਘ ਦੀ ਗੈਰ ਹਾਜ਼ਰੀ ਵਿੱਚ ਪਰਿਵਾਰ ਅਤੇ ਸਮਰਥਕਾਂ ਨੇ ਚੋਣ ਪ੍ਰਚਾਰ ਕੀਤਾ ਸੀ। ਹੁਣ ਪਈ ਅਮਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਦੇ ਲਈ ਯਤਨ ਸ਼ੁਰੂ ਕਰ ਦਿੱਤੇ ਗਏ ਨੇ। ਜੀ ਹਾਂ ਤੁਹਾਨੂੰ ਦੱਸ ਦਈਏ ਕਿ ਖਾਲੜਾ ਨੇ ਉਹਨਾਂ ਦੇ ਬਾਹਰ ਆਉਣ ਨੂੰ ਲੈ ਕੇ ਕਿਹਾ ਕਿ ਅਸੀਂ ਇਸ ਮੁੱਦੇ ਤੇ ਹੀ ਝੋਣ ਲੜੀ ਹੈ ਯਾਨੀ ਕਿ ਉਹਨਾਂ ਕਿਹਾ ਕਿ ਭਾਈ ਅਮਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਲਿਆਉਣਾ ਤੇ ਬੰਦੀ ਸਿੰਘਾਂ ਦੀ ਰਿਹਾਈ ਤੇ ਮੁੱਦੇ ਤੇ ਹੀ ਉਹਨਾਂ ਨੇ ਝੋਣ ਲੜੀ ਹੈ ਇਸ ਤੋਂ ਇਲਾਵਾ ਬੀਬੀ ਖਾਲੜਾ ਦੇ ਵਕੀਲ ਨੇ ਵੀ ਸਰਕਾਰਾਂ ਤੇ ਸ਼ਬਦੀ ਨਿਸ਼ਾਨੇ ਸਾਧੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਕਿਹਾ ਤੇ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਚਾਵੇ ਤਾਂ ਐਨਐਸਏ ਰਾਤੋਂ ਰਾਤ ਹਟਾ ਸਕਦੀ ਹੈ ਕੀ ਕੁਝ ਕਿਹਾ ਉਹਨਾਂ ਨੇ ਆਓ ਸੁਣਦੇ ਹਾਂ ਅੰਜੀ ਮਾਤਾ ਜੀ ਕੀ ਕਹੋਗੇ ਜਿਹੜਾ ਬੱਚਾ ਫਤਵਾ ਭਾਈ ਅਮਰਪਾਲ ਸਿੰਘ ਨੂੰ ਸਰਕਾਰ ਵੱਲੋਂ ਦਿੱਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੀ ਖਡੂਰ ਸਾਹਿਲ ਕੇ ਦੀ ਸੰਗਤ ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ ਆਪਣਾ ਫਰਜ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਮੈਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ 6 ਤਰੀਕ ਤੱਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਂ ਕਿ ਸਾਡੇ ਸ਼ਹੀਦੀ ਦਿਹਾੜੇ ਆ ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਆਪਣਾ ਕੋਈ ਢਿੱਗਲੀ ਤੌਰ ਤੇ ਕੋਈ ਕਿਹੜਾ ਗੱਲ ਹੋਈ ਹੈ ਕਿ ਜਿਹੜਾ ਜਰਾ ਰਾਦੇ ਨੇ ਦਾਤ ਤੋਂ ਜਿਹਨੇ ਉਹ ਪੱਤਰਾ ਦਿੱਤਾ ਵੱਡਾ ਕਿੰਨੀ ਦੇਰ ਤੱਕ ਬਾਹਰ ਆ ਸਕਦੇ ਨੇ ਉਸ ਪਾਸੋਂ ਅਸੀਂ ਜਿੰਨੀ ਵੀ ਇਲੈਕਸ਼ਨ ਲੜੀ ਹੈ ਇਸੇ ਮੁੱਦੇ ਤੇ ਲੜੀ ਹੈ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅਮਰਪਾਲ ਨੂੰ ਰਿਹਾ ਕਰਾਉਣਾ ਲੋਕਾਂ ਨੇ ਬਹੁਤ ਵੱਡਾ ਮੰਡੇਟ ਦਿੱਤਾ ਬਹੁਤ ਵੱਡਾ ਫਤਵਾ ਦਿੱਤਾ ਹੈ ਪੰਜਾਬ ਚੋਂ ਪਹਿਲੇ ਨੰਬਰ ਤੇ ਆ ਅਸੀਂ ਠੀਕ ਹੈ ਹੁਣ ਡੈਮੋਕਰੇਸੀ ਦੱਸੂਗੀ ਸੰਵਿਧਾਨ ਦੱਸੂਗਾ ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿਵੇਂ ਸਾਡਾ ਕੰਮ ਜਿਹੜਾ ਅਸੀਂ ਕਰਨ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ ਬੰਦੀ ਸਿੰਘ ਰਿਹਾ ਕਰਾਉਣੇ ਆ ਤੇ ਉਹ ਅਸੀਂ ਕਰ ਲਿਆ ਕੰਮ ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਬਾਈ ਸਟੈਪ ਹੀ ਹੋਊਗਾ ਅਮਿਤ ਸ਼ਾਹ ਦਾ ਬਿਆਨ ਆ ਚੁੱਕਾ ਕਹਿੰਦੇ ਕਿ ਫੈਸਟਿਵ ਦੇ ਕਾਰਨ ਛੱਡੇ ਜਾਂ ਲੁਧਿਆਣਾ ਦੇ ਵਿੱਚ ਕੁਝ ਕਹਿੰਦੇ ਕਿ ਖਿਆਲ ਨਹੀਂ ਉਹ ਤੇ ਪੁਰਾਣਾ ਬਿਆਨ ਹੈ ਉਹਦਾ ਹੁਣ ਸਮੇਂ ਸ ਨਹੀਂ ਨਹੀਂ ਹੋਰ ਗੱਲ ਸੁਣਨੀ ਹੈਗਾ ਅਮਿਤ ਸ਼ਾਹ ਕੋਈ ਸਰਦਾਰ ਨਹੀਂ ਹੈਗਾ ਅਮਿਤ ਸ਼ਾਹ ਕੋਈ ਕਿੰਗ ਨਹੀਂ ਹੈਗਾ ਵੀ ਜਿਹੜਾ ਉਹ ਡਿਕਟੇਟਰ ਹੈ ਹੋਟ ਡੈਮੋਕਰੇਸੀ ਦੇ ਵਿੱਚ ਜੋ ਵੀ ਹੋਊਗਾ ਸੰਵਧਾਨ ਅਨੁਸਾਰ ਜੋ ਵੀ ਹੋਊਗਾ ਕਾਇਦਾ ਕਾਨੂੰਨ ਜੋ ਵੀ ਹੋਣਗੇ ਉਹਦੇ ਮੁਤਾਬਕ ਉਹਨੇ ਛੁੱਟ ਜਾਣਾ ਅਸੀਂ ਪਹਿਲਾਂ ਵੀ ਪੋਜਿਟਿਵ ਸੀ ਅਸੀਂ ਅੱਜ ਵੀ ਪੋਜਿਟਿਵ ਆ ਲੋਕ ਤਾਂ ਕਹਿੰਦੇ ਸੀ ਇਹਦੇ ਪੇਪਰ ਹੀ ਦਾਖਲ ਨਹੀਂ ਹੋਣਦੇ ਨੇ ਅਸੀਂ ਪੋਜਿਟਿਵ ਸੀ ਅਸੀਂ ਕਹਿੰਦੇ ਸੀ ਨਹੀਂ ਪੇਪਰ ਦਾਖਲ ਕਿਉਂ ਨਹੀਂ ਹੋਣਗੇ ਸਭ ਕੁਝ ਹੋਊਗਾ ਸਾਡੇ ਕੋਲੇ ਵੀ ਬੜੇ ਕੈਪੇਬਲ ਵਕੀਲ ਆ ਅਸੀਂ ਵੀ ਕਾਨੂੰਨ ਦੀ ਲੜਾਈ ਲੜਾਂਗੇ ਤੇ ਜੇ ਕੋਈ ਸਾਡੇ ਕੋਲ ਬਸੋ ਮਾਰ ਜਾਊਗੀ ਤੇ ਪਬਲਿਕ ਜਿਨ੍ਹਾਂ ਨੇ ਇੰਨਾ ਵੱਡਾ ਸਾਨੂੰ ਮੰਗਟ ਦਿੱਤਾ ਪੂਰੇ ਪੂਰੇ ਰਹਿ ਦਿੱਤੇ ਜਾਣਗੇ ਅਸੀਂ ਅਸੀਂ ਕਾਨੂੰਨ ਦੇ ਮੁਤਾਬਕ ਕਾਨੂੰਨ ਮੁਤਾਬਕ ਹੀ ਜਾਵਾਂਗੇ ਤੇ ਜੇ ਸਾਨੂੰ ਕੋਈ ਲੋੜ ਪਈ ਤੇ ਅਸੀਂ ਸੰਘਰਸ਼ ਵੀ ਵੜ ਸਕਦੇ ਹਾਂ ਜੇ ਸਾਡੇ ਕੋਈ ਨਹੀਂ ਗੱਲ ਬਣਦੀ ਤੇ ਅਸੀਂ ਤਾਂ ਸੰਘਰਸ਼ੀ ਲੋਕ ਹੈ ਤੇ ਪਰ ਇਹ ਵੀ ਸਾਚੇ ਮੌਜੂਦ ਹਨ ਤੁਹਾਨੂੰ ਲੱਗਦਾ ਵੀ ਰਾਮ ਨਾਲ ਹੀ ਅੰਮ੍ਰਿਤਪਾਲ ਨੇ ਬਾਹਰ ਆ ਜਾ ਜਿਵੇਂ ਅੰਮ੍ਰਿਤ ਨਹੀਂ ਨਹੀਂ ਅਸੀਂ ਇੰਨੀ ਦੂਰ ਨਹੀਂ ਹਜੇ ਜਾਣਾ ਚਾਹੁੰਦੇ ਅਸੀਂ ਦੇਖਦੇ ਆ ਅਸੀਂ ਪੋਜੀਟਿਵ ਆਂ ਸੀ ਤਾਂ ਕਹਿੰਦੇ ਆ ਵੀ ਛੋਟਦੇ ਅੰਮ੍ਰਿਤਪਾਲ ਨੇ ਜਿੱਦਾਂ ਸਮਝ ਕੋਣੀ ਹੋਈ ਤੇ ਅੰਮ੍ਰਿਤਪਾਲ ਉੱਥੇ ਹੋਊਗਾ ਸੰਸਦ ਅਸੀਂ ਐਨੇ ਵਾਜੂ ਤੇ ਆ ਅਸੀਂ ਨੈਗੇਟਿਵ ਹੈ ਹੀ ਨਹੀਂ ਬਾਡਾ ਲੰਮਾ ਇਸ ਨੂੰ ਦਾਸ ਕਿਵੇਂ ਲੱਗ ਰਿਹਾ ਨਹੀਂ ਨਹੀਂ ਮੈਂ ਪਹਿਲੇ ਜਦੋਂ ਕਿਹਾ ਮੈਨੂੰ ਕੋਈ ਪੁਕਾਰ ਨਹੀਂ ਲੱਗਾ ਤੇ ਮੈਨੂੰ ਲੋਕਾਂ ਨੇ ਨਹੀਂ ਵੋਟ ਨਹੀਂ ਦਿੱਤੀ ਘੱਟ ਕੀਤੀ ਸੀ ਕਿਤੇ ਤਾਂ ਬਹੁਤ ਸੀ ਫਰਕਟ ਕੀਤੀ ਸੀ ਉਹਦੀ ਵਜ੍ਹਾ ਲੋਕ ਨਹੀਂ ਐ ਉਹਦੀ ਵਜ੍ਹਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਘਰ ਨੂੰ ਪੈਰਲ ਲੈ ਆ ਕੇ ਖੜਾ ਕੀਤਾ ਵੋਟ ਵੰਡੀ ਗਈ ਤੇ ਉਹ ਵੋਟ ਇਕੱਠੀ ਕਰ ਲੋ ਪਲੱਸ ਕਰ ਲੋ ਤਾਂ ਫੇਰ ਮੈਂ ਮੇਰਾ ਖਿਆਲ ਹੈ ਕਿ ਉਹ ਕਸੀਨ ਜੰਬੀ ਬਿਜੇਟ ਸੱਤ ਦੀ ਸੀ ਜਨਾਂ ਦੇ ਸੱਤ ਦੀ ਸੀ ਪਹਿਲਾਂ ਬਿਜਸਾ ਸੇ ਮਡੋਆ ਸੀ ਪਰ ਪੰਡੀ ਹਾਰ ਗਈ ਆ ਨਹੀਂ ਉਹ ਤਜਰਬਾ ਕਰ ਰਹੇ ਆ ਉਹਨੇ ਦੂਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣ ਉਹਨਾਂ ਨੂੰ ਫਤਵਾ ਦੇਦਾ ਪਹਿਲੀ ਵਾਰ ਵੀ ਤਾਂ ਬੀਬੀ ਜੀ ਹਾਰੇ ਸੀ ਹੁਣ ਵੀ ਵਰਸ ਸਿੰਘ ਮੇਰੇ ਖਿਆਲ 95 ਨੰਬਰ ਤੇ ਆ 95 ਨੰਬਰ ਤੇ ਆ ਅਸੀਂ ਉਹਨਾਂ ਨੂੰ ਅਗਾਹ ਨਹੀਂ ਕਰ ਰਹੇ ਸੀਗੇ ਉਦੋਂ ਇਹਵੇਂ ਪੰਜ ਚੋ ਮਿਲ ਗਿਆ ਨਹੀਂ ਬਣੀਆਂ ਚਾਹੀਦੀਆਂ ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਪਿਆ ਹੈ ਸਾਨੂੰ ਲੋਕਾਂ ਨੂੰ ਕੀ ਅਧਿਕਾਰ ਹੁੰਦਾ ਕਾਹਨ ਹੋ ਰਿਹਾ ਅਸੀਂ ਕਿਸੇ ਵਿਸ਼ੇ ਦੇ ਅਸੀਂ ਕਿਸ ਸਬਜੈਕਟ ਤੇ ਚੋਣ ਲੜ ਰਹੇ ਹਾਂ ਅਸੀਂ ਚੋਣ ਐਵੇਂ ਥੋੜੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗੜੀਆਂ ਬਣਾ ਦੇਵਾਂਗੇ ਨਾਲੀਆਂ ਬਣਾ ਦੇਵਾਂਗੇ ਅਸੀਂ ਤਾਂ ਲੜ ਰਹੇ ਹਾਂ ਸਾਡੇ ਬੱਚੇ ਤੁਸੀਂ ਚੁੱਪ-ਚੁੱਪ ਕੇ ਇਸਾਨੀ ਜਿਹੀ ਚੁੱਕੀ ਜਾਂਦੇ ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ ਅਸੀਂ ਇਸ਼ੂ ਨੇ ਲਾ ਕੇ ਲੜੇ ਹਾਂ ਭੰਨ ਭਾਗ ਵੱਡੇ ਧਨ ਭਾਗਿਆ ਉਪਰਮਾਦਮਾਂ ਦੇ ਧਨ ਭਾਗਿਆ ਸੰਗਤ ਦੇ ਸੰਗਤ ਨੇ ਸਾਡਾ ਸਾਥ ਦਿੱਤਾ ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਆਜ਼ਾਦ ਹੀ ਲੜੇ ਆ ਇਹ ਬੜੀ ਵੱਡੀ ਗੱਲ ਹੈ ਜਿਵੇਂ ਤੁਹਾਨੂੰ ਯਕੀਨ ਆ ਕਿ ਸੌਤ ਸ ਸਮਾਗਮ ਚ ਭਾਈ ਸਾਹਿਬ ਨੂੰ ਉਹਨਾਂ ਨੂੰ ਉਥੇ ਲੈ ਕੇ ਜਾਣਗੇ ਜਾਂ ਖਰਦੇ ਜਿਕਰ ਜਿਹਨਾਂ ਨਹੀਂ ਹੋਇਆ ਤਾਂ ਰਨਿੰਗ ਦੀ ਕੀਤਾ ਹੋਏਗੀ ਕੀ ਹੋਏਗਾ ਕੀ ਮੇਰੀ ਗੱਲ ਸੁਣੋ ਤਾਂ ਮੈਂ ਪਹਿਲਾਂ ਗਿਆ ਸੀ ਬਹੁਤ ਪੋਜਿਟਿਵ ਹਾਂ ਨੂੰ ਲੱਗਦਾ ਹੈ ਕਿ ਇਹ ਇੱਕ ਬੰਦਾ ਬੰਦਾ ਜਿੱਤ ਜਾਂਦਾ ਹੈ ਮਾਨ ਸਾਹਿਬ 89 ਦੇ ਸੀ ਨਾ ਸਿਮਰਜਨੀ ਸਿੰਘ ਨੂੰ ਮੰਨਦੇ ਉਹਨਾਂ ਨੇ ਜਾ ਕੇ ਸੌਣ ਟੱਕ ਲਈ ਸੀ ਤੇ ਅਸੀਂ ਵੀ ਇਹ ਪਾ ਨਹੀਂ ਗਾ ਅਸੀਂ ਨਹੀਂ ਲੱਗੇ ਮੈਂ ਲੱਗੇ ਵੀ ਉਹਨਾਂ ਨੂੰ ਨਹੀਂ ਕਿਉਂਕਿ ਇਹ ਨਾ ਜੈਂਸ ਕੋਸ਼ਰਦਾ ਕੋਈ ਕਰ ਅਸੀਂ ਦੇਖਵਾਂ ਨੇ ਕੀ ਕਰਨਾ ਅੱਜ ਤਾਂ ਕੋਈ ਬਰਬਰ ਨਹੀਂ ਦੇ ਰਿਹਾ ਲੱਗ ਰਿਹਾ ਨਹੀਂ ਲੱਗਦਾ ਉਨੇ ਪਰਪਰਤ ਹੋਣੇ ਪੁਰਾਣੇ ਮਾਤਸਾ। ਕਿ ਸਾਡਾ ਬਿਲਕੁਲ ਅਸੀਂ ਵਿਸ਼ਿੰਗ ਸਾਹਿਬ ਅਕਾਲ ਪਖਤ ਦਾ ਦਰਸਾਨ ਨੇ ਸਹਰਨ ਰੱਖੀ ਦੀ ਹੈ ਕਿ ਕੋਈ ਵੀ ਜਸ਼ਨ ਨਾ ਮਨਾਏ ਜਾਂ। ਤੇ ਅਸੀਂ ਅਕਾਲ ਪਖਤ ਨੂੰ ਸਮਰਪਿਤ ਰੂਪ ਹੈ। ਅਸੀਂ ਬਿਲਕੁਲ ਵੀ ਕੋਈ ਜਸ਼ਨ ਕੋਈ ਢੋਲਟ ਮੱਤਾ ਕੁਝ ਨਹੀਂ ਕਰਾਂਗੇ। ਜੋ ਵੀ ਕਰਾਂਗੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਕੋਸ਼ਿਸ਼ ਅਸੀਂ ਕਰ ਸਕਦੇ ਆ। ਇਹਨਾਂ ਨੇ ਸੱਚ ਅਖੰਡ ਪਾਠ ਰੱਖੇ ਹੋਏ ਆ। ਇਹ ਉਹ ਅਸੀਂ ਬੜੀ ਮਰਜ਼ਾਦਾ ਦੇ ਨਾਲ ਚਾਹੁੰਦੇ ਆ ਵੀ ਸਿਰੇ ਲੱਗਣ ਤੇ ਸੰਗਤਾਂ ਨੂੰ ਵੀ ਬੇਨਤੀ ਆ ਬੱਚਿਆਂ 'ਚ ਬਹੁਤ ਸ਼ਾਹ ਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਕੋਈ ਨਹੀਂ ਜੇ ਸਾਡਾ ਕੱਲੂ ਦਾ ਰਸਤਾ ਜਦੋਂ ਲੰਘ ਜੂਗਾ ਤੇ ਅਸੀਂ ਉਦੋਂ ਪਰਮਿਸ਼ਨ ਨਾਲ ਸੰਗਤਾਂ ਦੀ ਪਰਮਿਸ਼ਨ ਦੇ ਨਾਲ ਅਸੀਂ ਵੀ ਜਸ਼ਨ ਮਨਾ ਸਕਦੇ ਆ ਅਸੀਂ ਵੀ ਮਨਾਵਾਂਗੇ ਧੰਨਵਾਦ ਜੀ ਉਹ ਸਹੀ ਦੀ ਕ ਮਦਰ ਮਦਰ ਕੀ ਹਲੇ ਤੁਹਾਡਾ ਤੁਹਾਡੇ ਅੰਦਰ ਚੱਲਦਾ ਹੈ ਜਿਹੜੀ ਹੈ ਉਹ ਸੋਟੀ ਹੈ ਪੂਰ ਜਿੱਤ ਵੀ ਹੈ ਦਿਗਰੂ ਬੜ ਜੇਲ ਵੀ ਹੈ ਤੁਹਾਡੇ ਦੁਆਰ ਕੀ ਕਰ ਰਿਹਾ ਹੈ ਕਿਵੇਂ ਇਹ ਪੂਰੀ ਚੀਜ਼ਾਂ ਨੂੰ ਲੱਫੜਾ ਆ ਕਿਵੇਂ ਕੀ ਸੁਣਦੇ ਹੋ ਦੇਖੋ ਨਹੀਂ ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਜੀ ਉਹਨਾਂ ਨੇ ਇੱਥੋਂ ਤੱਕ ਕਿਰਪਾ ਕੀਤੀ ਆ ਤੇ ਉਹ ਗਾੜੀ ਵੀ ਕਿਰਪਾ ਕਰ ਦਿੱਤੀ ਉਹਨਾਂ ਦਾ ਉਹ ਰਸ ਨਾਲ ਕਿ ਚੱਲੇ ਪੂਰਨ ਪਰੋਸਾ ਕਿ ਉਹ ਵਾਹਿਗੁਰੂ ਜੋ ਵੀ ਕਰੂਗਾ ਵਧੀਆ ਹੀ ਕਰੂਗਾ ਮਾਤਾ ਜੀ ਅੱਜ ਤੇ ਆੜੇ ਕੋਈ ਫੋਨ ਤੇ ਗੱਲਬਾਤ ਹੋਈ ਹੈ ਭਾਈ ਸਾਹਿਬ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਫੋਨ ਤੇ ਉਹਨਾਂ ਦਾ 3 ਮਹੀਨੇ ਤੋਂ ਬੰਦ ਹੈ ਤੇ ਆ ਹੀ ਨਹੀਂ ਰਿਹਾ ਉਹਨਾਂ ਦਾ ਉਹਨਾਂ ਦੀ ਸਿੰਘਣੀ ਮਿਲ ਕੇ ਹਫਤੇ ਬਾਅਦ ਸਾਨੂੰ ਦੱਸਦੀ ਵੀ ਠੀਕ ਠਾਕ ਆ ਉਹ ਫੋਨ ਨਹੀਂ ਹੋ ਰਿਹਾ ਇੱਕ ਸਰਟੀਫਿਕੇਟ ਜਿਹੜਾ ਤੁਹਾਨੂੰ ਮਿਲਿਆ ਉਹ ਦਿਖਾ ਦਿਓ ਪਲੀਜ਼ ਕਿਉਂਕਿ ਸਾਰਾ ਵੀਡੀਓ ਇਸ ਸਮੇਂ ਹੈਗਾ ਤੇ ਆਪਣੇ ਐਸ ਉਹ ਗੁਰਿੰਦਰ ਗੁਰਿੰਦਰ ਉੱਥੇ ਸਰਕਾਰਾਂ ਨੂੰ ਲੋੜ ਹੈ ਹੁਣ ਐਮਪੀ ਦੀ ਮੈਂ ਅੱਗੇ ਵੀ ਕਹਿਣਾ ਹੁਣਾ ਕਿ ਇੱਕ ਬੰਦੇ ਤੇ ਕੋਈ ਪਰਚਾ ਦਰਜ ਨਹੀਂ 10 ਬੰਦੇ ਵਿਦਾਊਟ ਆਪਾਂ ਕੋਈ ਆਪਾਂ ਕਹਿੰਦੇ ਇਹ ਕਰਾਇਮ ਤੋਂ ਬਿਨਾ ਬੰਦੇ ਜੇਲ੍ਹ ਚ ਰੱਖੇ ਹੋਏ ਨੇ ਤਾਂ ਜਦੋਂ ਪਰਚਾ ਦਰਜ ਹੈ ਨਹੀਂ ਜਾਂ ਤਾਂ ਹੋਵੇ ਪਰਚਾ ਦਰਜ ਆ 302 ਆ 307 ਆ ਫਿਰ ਤਾਂ ਕਹੀਏ ਜੇ ਐਵੀਡੈਂਸ ਆਉਣੀ ਹੈ ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ ਮੇਰੇ ਦੇਖਣ ਚ ਭਾਵੇਂ 2-4 ਦਿਨ ਚ ਬੰਦਾ ਬਾਹਰ ਆ ਜੀ ਕੋਈ ਪ੍ਰੋਬਲਮ ਨਹੀਂ ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ ਲੀਗ ਪ੍ਰੋਸੈਸ ਵੀ ਹੋਣਗੇ ਤੇ ਬਾਇਓ ਚਾਂਸ ਸਰਕਾਰ ਨਹੀਂ ਬਣੂ ਸਰਕਾਰ ਅੱਜ ਰਾਤ ਇੱਕ ਕਰੀ ਹਟਾ ਸਕਦੀ ਹੈ ਕੋਈ ਪ੍ਰੋਬਲਮ ਨਹੀਂ ਸਰਕਾਰ ਦੇ ਅੰਦਰ ਬੜੀ ਜਦੋਜਹਿਲ ਚੱਲ ਰਹੀ ਹੈ ਰਾਤ ਇੱਕ ਕਰ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਹੈ ਅੱਗੇ ਤੇ ਉੱਥੇ ਜੇ ਉਹਨਾਂ ਨੂੰ ਲੋੜ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਕੱਲੇ-ਕੱਲੇ ਬੰਦੇ ਦੀ ਵੈਲਿਊ ਹੈ ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ ਇਹ ਵਰਲਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ 1 ਲੱਖ ਤੇ 85 ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਆ 9 ਐਮਐਲਏ ਨੇ ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕਿਤਾ ਇਹਦਾ ਰੀਜ਼ਨ ਦੱਸੋ ਇਹ ਅਮਰੀਕਾ ਦੀ ਪਾਰਲੀਮੈਂਟ 'ਚ ਕਰ ਕੁਐਸਚਨ ਪੁੱਛੇ ਜਾਣੇ ਨੇ ਸੋ ਇਹ ਬੜੀ ਵੱਡੀ ਜਿੱਤ ਹੈ ਜਿਹਨੂੰ ਅਸੀਂ ਸਵਾ ਸਾਲ ਪਹਿਲਾਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਆ ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਆ ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ 'ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਰੋੜਾਂ ਦੀ ਗਿਣਤੀ 'ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ ਲੋਕਾਂ ਨੇ ਜਿਤਾਤਾ ਉਹ ਤਾਂ ਅਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ ਤੁਹਾਡੀ ਸੋਚ ਅਤਵਾਦੀ ਤੇ ਵੱਖਵਾਦੀ ਦੀ ਸੀ ਸੋ ਇਥੇ ਮੁਸਲਮਾਨ ਹਿੰਦੂ ਭਰਾਵਾਂ ਨੇ ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇਨੀ ਲੀਡ ਵਧਾਈ ਹੈ ਮੇਰਾ ਦੇਖਣ ਸਰਕਾਰ ਨੂੰ ਹੁਣ ਆਪ ਦਾ ਉਥੇ ਰਜ਼ਾਇਨ ਦੇਣਾ ਚਾਹੀਦਾ ਹੈ ਸੀਐਮ ਨੂੰ ਰਜ਼ਾਇਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ ਬਹੁਤ ਬਹੁਤ ਸ਼ੁਕਰੀਆ ਵਾ ਸਰਟੀਫਿਕੇਟ ਦਿਖਾ ਦਿਓ ਸਾਨੂੰ ਦਿਖਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ